California ਦੇ ਵਿੱਚ ਇਹ California ਦੇ ਇੱਕ ਬੰਦੇ ਨੂੰ ਚਾਰਜ ਕੀਤਾ ਗਿਆ ਜੋ ਕਿ as a F B I agent ਆਪਣੇ ਆਪ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਸੀ, ਇੰਪਰਸਨੇਸ਼ਨ ਕਰਦਾ ਸੀ। ਪੋਰਟਲੈਂਡ ਦੇ ਵਿੱਚ ਉਸ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਅ, ਪੰਜ ਮੈਂ ਅ, ਪੰਜ ਬੰਦੇ ਜਿਹੜੇ ਆ ਇੰਡਾਈਟ ਕੀਤੇ ਗਏ ਆ California ਦੇ ਵਿੱਚ, ਦੈਟ ਇੱਕ ਨਹੀਂ, ਪੰਜ ਜਾਣੇ ਜਿਹੜੇ ਐਫ ਉਹਨਾਂ ਨੇ ਇਹ ਸ਼ੋਅ ਕਰਦੇ ਸੀ ਵੀ ਅਸੀਂ ਐਫ ਬੀ I ਦੇ ਏਜੰਟਸ ਹੈਗੇ ਆ ਤੇ ਜੈਕਟਸ ਵੀ ਉਹਨੇ ਪਾਈਆਂ ਹੋਈਆਂ ਸੀ ਐਫ ਬੀ I ਵਾਲੀਆਂ, ਬੁਲਟ ਪ੍ਰੂਫ ਵੈਸਟ ਵੀ ਪਾਏ ਹੋਏ ਸੀ, ਰੇਡੀਓਜ਼ ਵੀ ਉਹਨਾਂ ਦੇ ਕੋਲ ਸੀ ਤੇ ਉਹਨਾਂ ਨੇ ਪੋਰਟਲੈਂਡ ਦੇ ਵਿੱਚ ਇੱਕ ਸ਼ਿਪਿੰਗ ਬਿਜ਼ਨਸ ਨੂੰ ਗਨ ਪੁਆਇੰਟ ਦੇ ਉੱਤੇ ਅ, ਜਿਹੜਾ ਆ ਰੌਬ ਕੀਤਾ ਸੀ। ਸੋ ਅ, ਦੋ ਸੌ ਦੇ ਕਰੀਬ ਐਪਲ ਦੇ ਆਈਫੋਨ ਤੇ ਪੰਜ ਕੈਮਰੇ ਅ, ਜਿਹੜੇ ਆ ਉਹਨਾਂ ਨੇ ਰੌਬ ਕੀਤੇ ਸੀ। ਚੰਕਨ ਹੀ ਇਕੱਤੀ ਸਾਲਾਂ ਦਾ, ਹੇਲੋਂਗ ਮਾ ਤੀਹ ਦਾ, ਯੂੰਜਿੰਗ ਬੀ ਪੱਚੀਆਂ ਦਾ, ਜਾਰਡਨ ਕੈਂਟੀ ਅਠਤਾਲੀਆਂ ਦਾ ਤੇ ਰਾਬਰਟ ਮੇਨਾਰਡ ਇਕਤਾਲੀਆਂ ਦਾ। ਸਾਰੇ ਸੈਨ ਫਰਾਂਸਿਸਕੋ ਬੇ ਏਰੀਏ ਦੇ ਆ। ਅ, ਇਹਨਾਂ ਨੂੰ ਸੈਨ ਫਰਾਂਸਿਸਕੋ ਦੇ ਵਿੱਚ ਅਰੇਨ ਕੀਤਾ ਗਿਆ ਹੈਗਾ ਆ ਤੇ ਅ, ਅ, ਇਹਨਾਂ ਨੂੰ ਟਿਊਜ਼ਡੇ ਆਫਟਰਨੂਨ ਨੂੰ ਅਰੈਸਟ ਕੀਤਾ ਗਿਆ। ਅ, ਪੰਜਾਂ ਚੋਂ ਦੋ ਜਾਣੇ ਜਿਹੜੇ ਕੈਂਟੀ ਤੇ ਮੇਨਾਰਡ ਆ, ਅ, ਇੱਕ ਕਾਲੇ ਰੰਗ ਦੀ ਡੌਜ ਡਰੈਂਗੋ ਨੂੰ ਉਹ ਡਰਾਈਵ ਕਰਦੇ ਸੀ ਵੀ ਸ਼ੋਅ ਕਰਦੇ ਸੀ ਜਿੱਦਾਂ ਅੰਡਰ ਕਵਰ ਏਜੰਟਸ ਦੀ ਅੰਡਰ ਕਵਰ ਕਾਰ ਹੀ ਹੁੰਦੀ ਹੈਗੀ ਆ। ਸੋ ਅ, ਇਹ ਬਾਕੀ ਜਿਹੜੇ ਆ ਇਹਨਾਂ ਦੇ ਉੱਤੇ ਅ, ਕਾਫੀ ਜ਼ਿਆਦਾ ਜਿਹੜੇ ਚਾਰਜੇਸ ਲਾਏ ਹੈਗੇ ਆ। ਫੈਡਰਲ ਏਜੰਟਸ ਨੇ ਇਹਨਾਂ ਦੇ ਕੋਲੋਂ ਅ, ਟਰੱਕ ਤੋਂ ਬਿਨਾਂ, ਡੌਜ ਰੈਮ ਟਰੱਕ ਤੋਂ ਬਿਨਾਂ ਇੱਕ ਜਿਹੜੀ ਆ ਅਠੱਤੀ ਕੈਲੀਬਰ ਸਪੈਸ਼ਲ ਰਿਵਾਲਵਰ, ਨੌਂ ਐਮ ਐਮ ਪਿਸਟਲ ਤੇ ਬਲੈਕ ਫੇਸ ਮਾਸਕ ਤੇ ਹੋਰ ਵੀ ਕਈ ਸਾਰਾ ਜਿਹੜਾ ਸਮਾਨ ਆ ਇਹਨਾਂ ਦੇ ਕੋਲੋਂ ਪ੍ਰਾਪਤ ਕੀਤਾ ਹੈ।
ਜੀ।